ਵੀ ਅਸੀਂ ਕੋਈ ਅਸੀਂ ਉਹਨੂੰ ਚੁੰਡੀਆਂ ਨਾਲ ਨਹੀਂ ਲਾਉਂਦੇ।
ਹੂੰ।
ਲਸਣ ਵਾਹਣ ਤਿਆਰ ਕਰਕੇ, ਗੁੱਡ ਕੇ, ਉਹਨੂੰ ਵਾਹ ਕੇ, ਪੱਧਰਾ ਕਰਕੇ ਤੇ ਉਹਦੀਆਂ ਗੰਢੀਆਂ ਕਹਿਰੀਆਂ ਕਹਿਰੀਆਂ ਕਰਕੇ ਤੇ ਉਹਦਾ ਜਿੰਨੀ ਕੁ ਤੁਸੀਂ ਸੰਘਣੀ ਬਿਰਲੀ ਕਰਨੀ ਆ, ਉਸ ਹਿਸਾਬ ਨਾਲ ਉਹ ਛਿੱਟਾ ਮਾਰ ਦੇਣਾ।
ਹੂੰ। ਹੂੰ।
ਹਲਦੀ ਆ ਨਾ ਇਹਨੂੰ ਪਾਣੀ ਦੀ ਬਹੁਤ ਜ਼ਿਆਦਾ ਲੋੜ ਆ।
ਜੀ, ਇਹ ਮਤਲਬ ਖਾਲ ਦੇ ਤੁਸੀਂ ਤਾਂਹੀਓ ਨੇੜੇ ਕਰਕੇ ਲਾਈ ਹੈ ਜੀ?
ਹਾਂ, ਇਹ ਪਾਣੀ ਤਾਂ ਇੰਨਾ ਮੰਗਦੀ ਆ ਵੀ ਖੁਸ਼ਕ ਏਰੀਏ 'ਚ ਹਲਦੀ ਨਾ ਬੀਜੋ।
ਜਿਹੜੀ ਹਲਦੀ ਤੇ ਲਸਣ ਆ ਬੜੀ ਪ੍ਰਚਲਿਤ ਹੈ ਨਾ, ਤੁਹਾਡੀਆਂ ਆਪਾਂ ਹੋਰ ਇੰਟਰਵਿਊਜ਼ ਵੀ ਕੀਤੀਆਂ, ਤੇ ਹਲਦੀ ਤੇ ਲਸਣ ਦੀ ਖੇਤੀ ਬਾਰੇ ਦੱਸਿਓ, ਤੁਸੀਂ ਕਿਵੇਂ ਨਿਵੇਕਲੇ ਢੰਗ ਨਾਲ ਕਰ ਰਹੇ ਹੋ ਜੀ?
ਹਾਂਜੀ। ਹੂੰ। ਇਹ ਜ਼ਿਆਦਾ ਕਰਕੇ ਤਾਂ ਅਸੀਂ ਸਾਰੀਆਂ ਸਬਜ਼ੀਆਂ 'ਚ ਹੀ ਅਸੀਂ ਮਲਚਿੰਗ ਤੌਰ 'ਤੇ ਵਰਤਦੇ ਹਾਂ ਪਰਾਲੀ ਜਾਂ ਉਹਦੇ ਵਿੱਚ।
ਜੀ।
ਇਹਦੇ ਨਾਲ ਜਦੋਂ ਆਪਾਂ ਹਲਦੀ ਅਸੀਂ ਸਮਝ ਲਓ ਵੀ ਅਪ੍ਰੈਲ ਜੇ ਚ ਲਾਉਂਦੇ ਹਾਂ, ਇਹ ਗਿਆਰਾਂ ਕੁ ਮਹੀਨਿਆਂ ਦੀ ਫਸਲ ਆ
ਹਾਂਜੀ। ਜੀ।
ਅਤੇ ਫਰਵਰੀ ਦੇ ਅਖੀਰ ਜਾਂ ਮਾਰਚ ਜੇ 'ਚ ਪੱਟੀ ਜਾਂਦੀ ਹੈ।
ਬਿਲਕੁਲ।
ਆਪਦੇ ਕੁ ਜੋਗਰੀ ਅਸੀਂ ਐਵੇਂ ਲਸਣ ਵਗੈਰਾ ਵੀ ਸਾਰਾ ਕੁਛ ਲਾਉਂਦੇ ਹਾਂ। ਇਹਨੂੰ ਅਸੀਂ ਗੋਡੀ ਵਾਲਾ ਸਿਸਟਮ 'ਤੇ ਨਹੀਂ ਰੱਖਦੇ।
ਮਤਲਬ ਇਹਨੂੰ ਮਲਚ ਕਰ ਦਿੰਦੇ ਆ ਸਿੰਪਲ ਬਸ ਤੁਸੀਂ?
ਹਾਂ, ਇਹਦੀਆਂ ਐਂ ਲਾਈਨਾਂ ਮਾਰ ਕੇ ਅਤੇ ਗੰਢੀਆਂ ਰੱਖ ਕੇ ਅਤੇ ਉੱਤੇ ਮੋਟੀ ਪੂਰੀ ਪਰਾਲੀ ਪਾ ਦਿੰਦੇ ਹਾਂ, ਬਸ ਉਹ ਆਪੇ ਹੀ ਥੱਲੇ ਸਾਰਾ ਕੁਛ ਚੱਲੀ ਜਾਂਦਾ।
ਹੂੰ। ਹੂੰ।
ਅਤੇ ਜਿਹੜੀ ਹਲਦੀ ਆ ਨਾ, ਇਹਨੂੰ ਪਾਣੀ ਦੀ ਬਹੁਤ ਜ਼ਿਆਦਾ ਲੋੜ ਆ।
ਜੀ, ਇਹ ਮਤਲਬ ਖਾਲ ਦੇ ਤੁਸੀਂ ਤਾਂਹੀਓ ਨੇੜੇ ਕਰਕੇ ਲਾਈ ਹੈ ਜੀ?
ਹਾਂ, ਇਹ ਪਾਣੀ ਤਾਂ ਇੰਨਾ ਮੰਗਦੀ ਆ ਵੀ ਖੁਸ਼ਕ ਏਰੀਏ 'ਚ ਹਲਦੀ ਨਾ ਬੀਜੋ।
ਜੀ।
ਜਿੱਥੇ ਥੋੜ੍ਹਾ ਥੋੜ੍ਹਾ ਜਿਹਾ ਪਾਣੀ ਦਾ ਜ਼ਿਆਦਾ ਹੈਗਾ, ਵੱਧ ਲੱਗੇ, ਉੱਥੇ ਹੀ ਇਹਦੀ ਬਿਜਾਨ ਕਰਨੀ ਚਾਹੀਦੀ ਆ ਤਾਂ ਕਿ ਵਧੀਆ ਝਾੜ ਆ ਸਕੇ।
ਹੂੰ। ਇਹਦਾ ਫਿਰ ਕਿਵੇਂ ਰਹਿੰਦਾ ਆਊਟਪੁੱਟ ਸਾਰਾ, ਕਿੰਨੇ ਜਗ੍ਹਾ ਚੋਂ ਕਿੰਨਾ ਹਲਦੀ ਨਿਕਲ ਆਉਂਦੀ ਹੈ, ਕਿਵੇਂ ਫਿਰ ਪਾਊਡਰ ਬਣਦਾ, ਉਹ ਵੀ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸਿਓ ਜੀ।
ਜਿਹੜਾ ਗੁਰਪ੍ਰਸਾਦ ਜੀ ਪਾਊਡਰ ਵਾਲਾ ਪ੍ਰੋਸੀਜਰ ਇਹਦਾ ਕਾਫੀ ਲੰਬਾ ਹੈ।
ਹੂੰ।
ਪਹਿਲਾਂ ਇਹਨੂੰ ਪੱਟ ਕੇ, ਧੋ ਕੇ, ਸਾਫ਼ ਕਰਕੇ, ਜਿਹੜੀ ਮਿੱਟੀ ਵਗੈਰਾ ਨਾ ਰਵੇ, ਪੂਰੀ ਇਹਦੀ ਸਫਾਈ ਕਰਕੇ ਫਿਰ ਇਹਨੂੰ ਜਿਹੜੇ ਤਾਂ ਵੱਡੇ ਲੈਵਲ 'ਤੇ ਲੋਕ ਕੰਮ ਕਰਦੇ ਆ, ਉਹ ਤਾਂ ਜਿਹੜਾ ਕੰਟੇਨਰਾਂ 'ਚ ਇਹਨੂੰ ਉਬਾਲਦੇ ਆ।
ਹੂੰ। ਜੀ। ਠੀਕ ਹੈ ਜੀ।
ਉਹਨਾਂ ਦੇ ਬੋਇਲ ਪਲਾਂਟ ਲੱਗੇ ਆ, ਜਿਹੜਾ ਬੋਇਲ ਕਰਨ ਵਾਸਤੇ ਇਹਨੂੰ ਕੇਰਾਂ ਪਕਾਉਣਾ ਪੈਂਦਾ, ਉਬਾਲਣਾ ਪੈਂਦਾ।
ਜੀ। ਹੂੰ।
ਉਬਾਲ ਕੇ ਇਹਨੂੰ ਕੱਢ ਕੇ ਸੁਕਾ ਕੇ ਫਿਰ ਇਹਦਾ ਗਾਂਹ ਪਾਊਡਰ ਬਣਦਾ, ਫਿਰ ਇਹ ਵਰਤੋਂ ਵਾਲੀ ਬਣਦੀ।
ਹੂੰ। ਜੀ।
ਤੇ ਇਹ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਆਪਾਂ ਨੂੰ ਉਹ ਤੋਂ ਇਹ ਬਚਾਉਂਦੀ ਆ।
ਜੀ, ਤੇ ਲਸਣ ਕਿਵੇਂ ਲਾਉਣੇ ਆ? ਬੜੀ ਤੁਹਾਡੀ ਵੀਡੀਓ ਪ੍ਰਚਲਿਤ ਹੈਗੀ ਆ, ਲੋਕਾਂ ਦੇ ਵਿੱਚ ਬੜੇ ਧਿਆਨ ਨਾਲ ਸੁਣਦੇ ਆ ਜੀ।
ਵੀ ਅਸੀਂ ਕੋਈ ਅਸੀਂ ਉਹਨੂੰ ਚੁੰਡੀਆਂ ਨਾਲ ਨਹੀਂ ਲਾਉਂਦੇ।
ਹੂੰ।
ਲਸਣ ਬਾਣ ਤਿਆਰ ਕਰਕੇ, ਗੁੱਡ ਕੇ, ਉਹਨੂੰ ਵਾਹ ਕੇ, ਪੱਧਰਾ ਕਰਕੇ ਤੇ ਉਹਦੀਆਂ ਗੰਢੀਆਂ ਕੈਰੀਆਂ ਕੈਰੀਆਂ ਕਰਕੇ ਤੇ ਉਹਦਾ ਜਿੰਨੀ ਕੁ ਤੁਸੀਂ ਸੰਘਣੀ ਬਿਰਲੀ ਕਰਨੀ ਆ, ਉਸ ਹਿਸਾਬ ਨਾਲ ਉਹ ਛਿੱਟਾ ਮਾਰ ਦੇਣਾ।
ਹੂੰ। ਹੂੰ।
ਛਿੱਟਾ ਮਾਰ ਕੇ ਤੇ ਆਪਾਂ ਪਰਾਲੀ ਉਹਦੇ ਤੇ ਮੰਨ ਲਾ ਜਿਵੇਂ ਗੱਠਾਂ ਵਾਲੀਆਂ ਟਾਇਆਂ ਵਾਲੀ ਪਰਾਲੀ ਨਾ ਹੋਵੇ,
ਹਾਂਜੀ, ਕੁਦਰਤੀ ਜਿਹੜੀ ਵੈਸੇ ਹੀ
ਜਿਹੜੀ ਜਿਹੜੀ ਊਂ ਖੁੱਲੀ ਪਰਾਲੀ ਹੁੰਦੀ ਹੈ ਨਾ, ਜਿਵੇਂ ਆਪਾਂ ਰੀਪਰ ਮਾਰ ਕੇ ਤੇ ਹਾਂ ਉਹ ਖੁੱਲੀ ਪਰਾਲੀ ਹੁੰਦੀ ਆ, ਉਹ ਪਰਾਲੀ ਪਾਉਣੀ ਪੈਂਦੀ ਆ।
ਇਕੱਠੀ ਕਰ ਲੈਂਦੇ ਜੀ।
ਜੇ ਕਿਤੇ ਗੱਠਾਂ ਵਾਲੀ ਪਾਉਣੀ ਵੀ ਪਵੇ ਪਰਾਲੀ, ਤਾਂ ਜਿਹੜੀਆਂ ਉਹਨਾਂ ਦੀਆਂ ਟਾਇਆਂ ਜਿਹੀਆਂ ਬਣੀਆਂ ਉਹ ਖਿਲਾਰਨੀਆਂ ਪੈਂਦੀਆਂ।
ਹਾਂਜੀ, ਮਤਲਬ ਉਹ ਇਕੱਠੀਆਂ ਹੋ ਜਾਂਦੀਆਂ ਪ੍ਰੈਸ ਮਸ਼ੀਨ ਨਾਲ।
ਹਾਂ, ਉਹ ਪ੍ਰੈਸ ਹੋਈਆਂ ਜਿਹੜੀਆਂ ਟਾਹਾਂ ਨਾ, ਉਹ ਆਪਾਂ ਨੂੰ ਐਂ ਖਿਲਾਰਨੀਆਂ ਪੈਂਦੀਆਂ।
ਹੂੰ। ਜੀ।
ਜੇ ਉਹ ਪ੍ਰੈਸ ਹੋਈਆਂ ਟਾਹਾਂ ਤੁਸੀਂ ਪਾ ਦੋਗੇ, ਫਿਰ ਉਹ ਵਿੱਚ ਦੀ ਤਾਂ ਨਿਕਲਦੀ ਨਹੀਂ।
ਜੀ।
ਇਸ ਵਾਸਤੇ ਜਿਹੜੀ ਪਰਾਲੀ ਪਾਉਣੀ ਆ, ਉਹ ਆਪਾਂ ਪ੍ਰੈਸ ਕੀਤੀ ਹੋਈ ਨਹੀਂ ਪਾਉਣੀ, ਉਹਨੂੰ ਖੋਲ ਕੇ, ਉਹਨੂੰ ਖਿਲਾਰ ਕੇ ਫਿਰ ਉਹਨੂੰ ਗਿੱਠ ਗਿੱਠ ਪੂਰੀ ਮੋਟੀ ਪਰਾਲੀ ਪਾਉਣੀ।
ਹੂੰ। ਹੂੰ। ਜੀ।
ਜਦੋਂ ਪਰਾਲੀ ਪਏਗੀ, ਉਹਨੂੰ ਪਾਣੀ ਦਾ ਭਰ ਦਿਓ,
ਜੀ।
ਪਾਣੀ ਦਾ ਭਰ ਦਿਓ। ਹਫ਼ਤੇ ਦਸ ਦਿਨਾਂ 'ਚ ਉਹ ਭੂਕਾਂ ਨਿਕਲ ਕੇ ਤੇ ਪਰਾਲੀ ਦੇ ਵਿੱਚ ਦੀ ਤਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ।
ਹੂੰ।
ਬਸ ਮੁੜ ਕੇ ਉਹਨੂੰ ਪਾਣੀ ਵੀ ਘੱਟ ਲੋੜ ਪਊਗੀ ਤੇ ਕੱਖ ਉਹਦੇ ਵਿੱਚ ਪਰਾਲੀ ਨੇ ਹੋਣ ਨਹੀਂ ਦੇਣੇ। ਤੇ ਉਹਦੇ ਗੰਢੇ ਤਾਂ ਐਡੇ ਐਡੇ, ਜਿਹੜੀ ਆਪਾਂ ਜ਼ਮੀਨ ਦੇ ਵਿੱਚ ਡੂੰਘੀ ਕਰਕੇ ਹਲਦੀ ਲਸਣ ਲਾਉਂਦੇ ਆ, ਉਹਦੇ ਨਾਲੋਂ ਉਹਦੇ ਗੰਢੇ ਜ਼ਿਆਦਾ ਮੋਟੇ ਬਣਨਗੇ।
ਲਸ ਹੂੰ। ਜੀ।
ਨਹੀਂ, ਟਰੈਕਟਰ ਨਾਲ ਵਾਹੁੰਦੇ।